ਸਾਨੂੰ ਇੱਕ ਕਾਲ ਮੌਸੂਲ ਹੋਈ ਸੀ ਇੱਕ ਸੌ ਬਾਰਾਂ ਦੀ ਵੀ ਇੱਕ Samrala ਨੇੜੇ ਦੇ ਪਿੰਡ ਦੇ ਵਿੱਚ ਇੱਕ ਛੇ ਸੱਤ ਸਾਲ ਦੀ ਬੱਚੀ ਨਾਲ ਦੁਸ਼ਕਰਮ ਹੋਇਆ ਤੇ ਅਸੀਂ ਮੌਕੇ ਤੇ ਪੁੱਜੇ ਤੇ ਜਿਹੜਾ ਦੋਸ਼ੀ ਸੀ ਅਸੀਂ ਉਹਨੂੰ ਰਾਉਂਡ ਅਪ ਕਰ ਲਿਆ। ਦੋਸ਼ੀ ਅ, ਜਸਕਰਨ ਸਿੰਘ ਸਨ of Baljit Singh ਹੈ, ਸਮਰਾਲੇ ਨੇੜੇ ਦਾ ਹੈਗਾ ਤੇ ਆ ਇੱਥੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਹੈਗਾ ਇਹ ਤੇ ਇਹਦੇ ਤੇ ਬਣਦੀ ਧਾਰਾਵਾਂ ਅਨੁਸਾਰ ਪਰਚਾ ਦੇ ਰਹੇ ਹਾਂ ਜੀ।
ਕਿੰਨੀ ਏਜ ਹੈ ਜੀ?
ਇਹਦੀ ਲੜਕੇ ਦੀ ਉਮਰ ਹੈਗੀ ਉੱਨੀ ਸਾਲ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ ਇਹਦੇ ਤੇ?
ਉਹ ਤਫਤੀਸ਼ ਚੱਲਦੀ ਪਈ ਹੈ ਜੀ। ਜੀ।
ਤੇ ਬੱਚੀ ਦੀ ਕਿੰਨੀ ਉਮਰ?
ਛੇ ਤੋਂ ਸੱਤ ਸਾਲ ਦੱਸੀ ਜਾ ਰਹੀ ਹੈ ਜੀ। ਸਾਨੂੰ ਇੱਕ ਕਾਲ ਮੌਸੂਲ ਹੋਈ ਸੀ ਇੱਕ ਸੌ ਬਾਰਾਂ ਦੀ ਵੀ ਇੱਕ Samrala ਨੇੜੇ ਦੇ ਪਿੰਡ ਦੇ ਵਿੱਚ ਇੱਕ ਛੇ ਸੱਤ ਸਾਲ ਦੀ ਬੱਚੀ ਨਾਲ ਦੁਸ਼ਕਰਮ ਹੋਇਆ ਤੇ ਅਸੀਂ ਮੌਕੇ ਤੇ ਪੁੱਜੇ ਤੇ ਜਿਹੜਾ ਦੋਸ਼ੀ ਸੀ ਅਸੀਂ ਉਹਨੂੰ ਰਾਉਂਡ ਅਪ ਕਰ ਲਿਆ। ਦੋਸ਼ੀ ਅ, ਜਸਕਰਨ ਸਿੰਘ ਸਨ of Baljit Singh ਹੈ, ਸਮਰਾਲੇ ਨੇੜੇ ਦਾ ਹੈਗਾ ਤੇ ਆ ਇੱਥੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਹੈਗਾ ਇਹ ਤੇ ਇਹਦੇ ਤੇ ਬਣਦੀ ਧਾਰਾਵਾਂ ਅਨੁਸਾਰ ਪਰਚਾ ਦੇ ਰਹੇ ਹਾਂ ਜੀ।
ਕਿੰਨੀ ਏਜ ਹੈ ਜੀ?
ਇਹਦੀ ਲੜਕੇ ਦੀ ਉਮਰ ਹੈਗੀ ਉੱਨੀ ਸਾਲ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ ਇਹਦੇ ਤੇ?
ਉਹ ਤਫਤੀਸ਼ ਚੱਲਦੀ ਪਈ ਹੈ ਜੀ। ਜੀ।
ਤੇ ਬੱਚੀ ਦੀ ਕਿੰਨੀ ਉਮਰ?
ਛੇ ਤੋਂ ਸੱਤ ਸਾਲ ਦੱਸੀ ਜਾ ਰਹੀ ਹੈ ਜੀ। ਸਾਨੂੰ ਇੱਕ ਕਾਲ ਮੌਸੂਲ ਹੋਈ ਸੀ ਇੱਕ ਸੌ ਬਾਰਾਂ ਦੀ ਵੀ ਇੱਕ Samrala ਨੇੜੇ ਦੇ ਪਿੰਡ ਦੇ ਵਿੱਚ ਇੱਕ ਛੇ ਸੱਤ ਸਾਲ ਦੀ ਬੱਚੀ ਨਾਲ ਦੁਸ਼ਕਰਮ ਹੋਇਆ ਤੇ ਅਸੀਂ ਮੌਕੇ ਤੇ ਪੁੱਜੇ ਤੇ ਜਿਹੜਾ ਦੋਸ਼ੀ ਸੀ ਅਸੀਂ ਉਹਨੂੰ ਰਾਉਂਡ ਅਪ ਕਰ ਲਿਆ। ਦੋਸ਼ੀ ਅ, ਜਸਕਰਨ ਸਿੰਘ ਸਨ of Baljit Singh ਹੈ, ਸਮਰਾਲੇ ਨੇੜੇ ਦਾ ਹੈਗਾ ਤੇ ਆ ਇੱਥੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਹੈਗਾ ਇਹ ਤੇ ਇਹਦੇ ਤੇ ਬਣਦੀ ਧਾਰਾਵਾਂ ਅਨੁਸਾਰ ਪਰਚਾ ਦੇ ਰਹੇ ਹਾਂ ਜੀ।
ਕਿੰਨੀ ਏਜ ਹੈ ਜੀ?
ਇਹਦੀ ਲੜਕੇ ਦੀ ਉਮਰ ਹੈਗੀ ਉੱਨੀ ਸਾਲ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ ਇਹਦੇ ਤੇ?
ਉਹ ਤਫਤੀਸ਼ ਚੱਲਦੀ ਪਈ ਹੈ ਜੀ। ਜੀ।
ਤੇ ਬੱਚੀ ਦੀ ਕਿੰਨੀ ਉਮਰ?
ਛੇ ਤੋਂ ਸੱਤ ਸਾਲ ਦੱਸੀ ਜਾ ਰਹੀ ਹੈ ਜੀ। ਸਾਨੂੰ ਇੱਕ ਕਾਲ ਮੌਸੂਲ ਹੋਈ ਸੀ ਇੱਕ ਸੌ ਬਾਰਾਂ ਦੀ ਵੀ ਇੱਕ Samrala ਨੇੜੇ ਦੇ ਪਿੰਡ ਦੇ ਵਿੱਚ ਇੱਕ ਛੇ ਸੱਤ ਸਾਲ ਦੀ ਬੱਚੀ ਨਾਲ ਦੁਸ਼ਕਰਮ ਹੋਇਆ ਤੇ ਅਸੀਂ ਮੌਕੇ ਤੇ ਪੁੱਜੇ ਤੇ ਜਿਹੜਾ ਦੋਸ਼ੀ ਸੀ ਅਸੀਂ ਉਹਨੂੰ ਰਾਉਂਡ ਅਪ ਕਰ ਲਿਆ। ਦੋਸ਼ੀ ਅ, ਜਸਕਰਨ ਸਿੰਘ ਸਨ of Baljit Singh ਹੈ, ਸਮਰਾਲੇ ਨੇੜੇ ਦਾ ਹੈਗਾ ਤੇ ਆ ਇੱਥੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਹੈਗਾ ਇਹ ਤੇ ਇਹਦੇ ਤੇ ਬਣਦੀ ਧਾਰਾਵਾਂ ਅਨੁਸਾਰ ਪਰਚਾ ਦੇ ਰਹੇ ਹਾਂ ਜੀ।
ਕਿੰਨੀ ਏਜ ਹੈ ਜੀ?
ਇਹਦੀ ਲੜਕੇ ਦੀ ਉਮਰ ਹੈਗੀ ਉੱਨੀ ਸਾਲ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ ਇਹਦੇ ਤੇ?
ਉਹ ਤਫਤੀਸ਼ ਚੱਲਦੀ ਪਈ ਹੈ ਜੀ। ਜੀ।
ਤੇ ਬੱਚੀ ਦੀ ਕਿੰਨੀ ਉਮਰ?
ਛੇ ਤੋਂ ਸੱਤ ਸਾਲ ਦੱਸੀ ਜਾ ਰਹੀ ਹੈ ਜੀ।